ਸਤਿਗੁਰ ਦੀ ਸਤਿਗੁਰ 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 ਕੀ ਹਾਲ ਆ ਜੀ ਠੀਕ ਠਾਕ ਜੀ ਮਾ ਪੁੱਤੋ ਠੀਕੋ ਬੇਨਤੀ ਕਰਦਾ ਆ ਜੇ ਖਾਦ ਦੀਆਂ ਸ਼ਿਕਾਇਤਾਂ ਜੇ ਮੈਂ agricoles minister ਆਪਣੇ ਨੂੰ ਨਾਲ ਲੈ ਕੇ ਆ ਸਾਡੇ ਕੋਲ ਅੱਜ ਵੀ ਸਵੇਰੇ ਕਿਸਾਨ ਕਹਿੰਦੇ ਕਿ ਸਾਨੂੰ ਡਾਇਆ ਖਾਦ ਜਿਹੜੀ ਆ ਅਜ ਨਾਲੇ ਸ਼ਹਿਰ ਦੇ ਵਿੱਚ ਕੋਈ ਕਹਿੰਦਾ ਜੀ ਸਾਨੂੰ 1800 ਦੀ ਬੋਰੀ ਦੇ ਦੇ ਕੋਈ ਕਹਿੰਦੇ 2000 ਦੀ ਬੋਰੀ ਸਾਦੀ ਨਹੀ ਨਹੀ ਫਿਰ ਇਸ ਤਰ੍ਹਾਂ ਨਹੀਂ ਕਿ ਗੱਲ ਕਰੀਏ ਲਾਸਟ ਵਾਰنگ ਜੇ ਆਪ ਦੇਣਾ ਜੀ ਨਹੀਂ ਨਹੀਂ ਮੈਂ ਮੈਂ ਤਾਂ ਹੀ ਆਇਆ ਕਿ ਸ਼ਿਕਾਇਤ ਲਈ ਮੈਂ ਦੂਜੀਆਂ ਦੁਕਾਨਾਂ ਤੇ ਵੀ ਚੱਲਿਆ ਸਮਝਦੇ ਕਿ ਇੱਕ ਜਿਹੜਾ ਦੇਖੋ ਤੁਹਾਡੇ ਸਾਹਮਣੇ ਕਿਸਾਨ ਕੀ ਕਹਿੰਦੇ ਹਾਂਜੀ ਹਾਂਜੀ ਉਹ ਜਿਹੜਾ ਦੂਜਾ ਮਾਲ ਤੁਹਾਨੂੰ ਦੇ ਦਿਆਂ ਕੰਪਨੀਆਂ ਬਿਲਕੁਲ ਕਿਸਾਨ ਨੂੰ ਨਹੀਂ ਦੇ ਤੁਸੀਂ ਲੋ ਨਾ ਲੋ ਜੇ ਮੈਨੂੰ ਕਿਸੇ ਕਿਸਾਨ ਨੇ ਕਹਿ ਦਿੱਤਾ ਜੀ ਸਾਨੂੰ ਜ਼ਬਰਦਸਤੀ ਉਹਨਾਂ ਨੇ ਦੂਜਾ ਮਾਲ ਦਿੱਤਾ ਸਭ ਤਾਂ ਵੀ ਕਾਰਵਾਈ ਕਰਦੇ ਠੀਕ ਹੈ ਜਿਹੜਾ ਦੁਕਾਨ ਵਾਲਾ ਦੂਜਾ ਮਾਲ ਦਿੰਦਾ ਜੱਟ ਨੂੰ ਉਸਦੇ ਵਿਰੁੱਧ ਕਾਰਵਾਈ ਕਰ ਠੀਕ ਹੈ ਨਾ ਹਾਂ ਬੱਸ ਮੈਂ ਤੁਹਾਨੂੰ ਬੇਨਤੀ ਕਰਾਂ ਮੁਰਗੇ ਸਾਧੂ ਮਜਬੂਰ ਨਾ ਕਰ ਹਾਂ ਬਸ ਹਾਂ ਹਾਂ ਇਨਨੋ ਕੋ ਦਵਾਈਆਂ ਵੀ ਤੇ ਖਾਦਾ ਹਾਂ ਹਾਂ ਇਨਨਾਂ ਦਾ ਹੀ ਸਰ ਕੋਈ ਨਾ ਕੋਈ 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 ਨਾ ਕੋਈ ਇਨਨੋ ਨੋ ਕੇ ਆਪਾਂ ਬਾਅਦ ਨੂੰ ਕਿ ਦਿੱਤੀ ਹੈ ਬਿਲਕੁਲ ਸਰ ਹਰ ਸੀਜ਼ਨ ਤੋਂ ਸਾਰੇ ਇਹਨਾਂ ਨੂੰ ਕਹੀਦਾ ਤੁਸੀਂ ਗਲਤ ਕੰਮ ਨਹੀਂ ਕਰਨਾ ਜੇ ਗਲਤ ਕਰੋ ਤਾਂ ਹੀ ਸਰ ਇਹਨਾਂ ਦੇ ਸੈਂਪਲ ਹੀ ਭਰੀਦੇ ਰਟੀਨ ਤੇ ਜੂ ਸਾਡਾ ਸੀਡ ਗਾਰਡ ਖਾਦਾ ਦਵਾਈਆਂ ਦਾ ਸਾਰਾ ਕੁਝ ਕਰੀਦਾ ਹਾਂ ਸੈਂਪਲ ਫੇਲ ਹੀ ਬੰਦੇ ਇਹਨਾਂ ਦਾ ਗਾਂ ਫੇਰੇ ਰੀ-ਟੈਸਟਿੰਗ ਸਰ ਕੀ ਕਰ ਪਾਸ ਕਰਵਾਉਂਦੇ ਨਹੀਂ ਨਹੀਂ ਪਾਸ ਕਿੱਦਾਂ ਕਰਾਉਂ ਮੈਨੂੰ ਦੱਸੋ ਜੇ ਫੇਲ ਹੋ ਜਾਂਦੇ ਠੀਕ ਹੈ ਸਰ ਹਾਂ ਇਹਦੇ ਲੋਪ-ਲਾਪ ਮੈਂ ਤਾਂ ਕੰਨਦਾ ਕੀ ਸਰ ਕਿਸਾਨ ਨੂੰ ਕਿਉਂ ਮਹਿੰਗੀਆਂ ਚੀਜ਼ਾਂ ਦੇ ਦੇ? ਹਰ ਆਏ ਆ ਤੇ ਲੋਕ ਵੇਖੋ ਕਿੱਦਾਂ ਇਦਾਂ ਖਾਧਾ ਮਹਿੰਗੀਆਂ ਤੇ ਜਾਂਦੇ ਆ। ਹਾਂ। ਆਏ ਨੇ। ਪੰਚਰ ਜੁੱਟ ਕੋਲ ਹੋਣੀ ਆ। ਪਰ ਦਿਨ ਬਾ ਮਾੜਾ ਮਾੜਾ। ਉਹ ਮੈਂ ਨਾ ਲਿਖਾਉਂਦਾ। ਇੰਨਾ ਦਾ ਇੰਨਾ ਸਾਦਾ ਕਾਰਡ ਟੋਟਲ ਆਪਾਂ ਕਿਸੇ ਨੂੰ ਨਹੀਂ ਬਖਸ਼ਣ ਨਹੀਂ ਸਰ ਹਾਂ ਹਾਂ ਸਾਡੇ ਕਿਸਾਨ ਨੂੰ ਯਾਰ ਹੜ ਆਏ ਆ ਇਹ ਆਪਣੇ ਬੰਦੇ ਬੈਗੀ ਖਾਦੇ ਹਾਂ ਹਾਂ ਆਓ ਕਿੱਥੇ ਆਵਾਜ਼ ਆ ਰਹੀ ਮੇਰੇ ਲੱਗਦਾ ਨਹੀਂ ਆਵਾਜ਼ ਆ ਰਹੀ ਹੈ ਯਾਹ ਲਾਏ ਨਾ ਸਰ ਸਰ ਕੀ ਨਾਂ ਦੀ ਕੀ ਨਾਂ ਤੁਹਾਡਾ ਮੇਰਾ ਨਾਮ ਸ਼ੁਭ ਜੀ ਦਾਉ ਜੀ ਦਾ ਫਕੀਰ ਚੰਦ ਫਕੀਰ ਚੰਦ ਜੀ ਦੁਕਾਨ ਦੇ ਮਾਲਕ ਸ਼ੁਭ ਜੀ ਗੱਲ ਇਹ ਦੇ ਕੇ ਸਾਡੇ ਕੋ ਆਈਆਂ ਜੇ ਸ਼ਿਕਾਇਤਾਂ ਮੈਂ ਤਾਂ ਆਪ ਆਇਆ ਜਿੱਤੇ ਫੜ ਆਇਆ ਆਪਾਂ ਨਜਾਇਜ਼ ਫਾਇਦਾ ਠਾਦੇ ਲੋਕਾਂ ਦਾ ਡਾਇਆ ਖਾਦ ਮਹਿੰਗੀ ਦੇ ਰਹੇ ਆ ਔਰ ੱੱਕੇਦਾਲ ਉਹਨਾਂ ਨੂੰ ਨਾਲ ਦੂਜਾ ਸਮਾਨ ਦੇ ਰਹੇ ਅੱਜ ਮੈਂ ਐਗਰੀਕਲਚਰ ਅਫਸਰ ਨੂੰ ਨਾਲ ਲੈ ਕੇ ਆਇਆ ਤਹਿਸੀਲਦਾਰ ਨੂੰ ਨਾਲ ਲੈ ਕੇ ਆ ਸੱਜੀ ਦੇ ਅੱਜ ਤੋਂ ਬਾਅਦ ਮੈਨੂੰ ਇੱਕ ਵੀ ਸ਼ਿਕਾਇਤ ਆ ਗਈ ਤੇ ਤੁਹਾਡੀ ਦੁਕਾਨ ਸੇਲ ਹੋ ਜੇਗੀ ਮੈਂ ਤੁਹਾਨੂੰ ਅੱਜ ਹੱਥ ਜੋੜ ਕੇ ਆਇਆ ਜੀ ਮੈਂ ਕਹਿੰਦਾ ਹਾਂ ਹਾਂ ਬਸ ਇਹ ਤੋਂ ਬਾਅਦ ਕਾਨੂੰਨੀ ਕਾਰਵਾਈ ਹੋਣੀ ਜੇ ਉਹ ਇੱਕ ਪੁਲਿਸ ਜੀ ਨੇ ਕੰਪੋਲ ਪਾਇਆ ਸੀ ਹਾਂ ਤੁਸੀਂ ਸਰ ਮੈਂ ਤੁਹਾਡੇ ਕੋਲ ਹੀ ਹੱਥ ਜੋੜ ਕੇ ਕਹਿੰਦਾ ਕਿ ਜੇ ਕਿਸਾਨ ਦੀ ਅੱਗੇ ਬੜੀ ਬੁਰੀ ਹਾਲਤ ਹੈ ਆਪਾਂ ਜੇ ਕਿਸਾਨ ਵਿਚਾਰਦਾ ਜੱਟਰ ਤੇ ਹੜਾ ਦਾ ਪੀੜ ਤੱਕ ਹੋ ਗਿਆ ਆਪਾਂ ਮਗਰੋਂ ਉਹਨਾਂ ਨੂੰ ਖਾਦਾ ਵੀ ਮਹਿੰਗਿਆ ਦੇ ਦੇ ਨਾਲ ਉਹਨਾਂ ਨੂੰ ਦੂਜਾ ਸਮਾਨ ਵੀ ਦੇ ਦੇ ਦੋ ਦੋ ਹਜ਼ਾਰ ਦੀ ਬੋਦੀ ਆ ਕਿੱਡੀ ਨਹੀਂ ਸਰ ਬਾਅਦ ਸੱਚੀ ਹੁਣ ਇੱਕ ਮੈਂ ਤੁਹਾਨੂੰ ਕਾਲ ਕਰੂੰਗਾ ਸਾਡੀ ਮੈਂ ਤੁਹਾਨੂੰ ਕਾਲ ਕਰਕੇ ਦੱਸ ਦੂੰ ਜਦੋਂ ਮੈਨੂੰ ਕੋਈ ਕਿਸਾਨ ਨੇ ਕਾਲ ਕੀਤੀ ਨੌਕ ਕਰਦੇ ਉਸੇ ਦੇ 2 ਮਿੰਟs ਤੱਕ ਹਾਂ ਵਈ ਗੱਦਰੀ ਕਾ ਮਾਰਾ ਸਾਡੇ ਵੱਢ ਜਾਂਦੇ ਹੈ ਹੈਲੋ ਉਹ ਗਣਾ ਕਦੋਂ ਖੋਲੇ ਬਹੁਤ ਨਾਲ ਚੱਲ ਰਿਹਾ ਹੈ ਨਾ ਵੀ ਵਸੇ ਕੀ ਬਾਈ ਕਰਿਆ ਕੰਕਾ ਤੱਕ ਤੱਕ ਤੁਹਾਨੂੰ ਸਾਨੂੰ ਜਣਾ ਹੈ ਤੇ ਜਪਾ ਤੁਹਾਨੂੰ ਪਤਾ ਹੜਾ ਆ ਕਿਸਾਨ ਸਾਨੂੰ ਸ਼ਿਕਾਇਤਾਂ ਕਰ ਰਿਹਾ ਕਿ ਸਾਨੂੰ ਡਾਇਆ ਖਾਦ ਜਿਹੜੀ ਉਹ ਮਹਿੰਗੀ ਦਿੱਤੀ ਜਾ ਰਹੀ ਹੈ ਉਹ ਡਾਇਆ ਦੇ ਨਾਲ ਜਿਹੜਾ ਦੂਜਾ ਕੰਪਨੀ ਦਾ ਸਬਾਨ ਦਿੱਤਾ ਜਾਂਦਾ। ਸਦੀ ਦੂਜਾ ਸਬਾਨ ਦੀ ਜੇ ਵੇਚਨ ਦਾ। ਜੇ ਅੱਜ ਤੋਂ ਬਾਅਦ ਪਤਾ ਲੱਗ ਗਿਆ ਕਿ ਤੁਸੀਂ ਕਿਹਨੂੰ ਡਾਇਆ ਦੀ ਪੂਰੀ ਰੇਟ ਤੋਂ ਵੱਧ ਦਿੱਤੀ ਹੈ ਤੇ ਤੁਹਾਡੇ ਖਿਲਾਫ ਸਰਕਾਰ ਨੂੰ ਅੱਜ ਮੈਂ ਹੱਥ ਜੋੜਨ ਆਇਆ ਜੋ ਬਾਅਦ ਵਿੱਚ ਮੈਂ ਕਾਨੂੰਨ ਨਾਲ ਹੀ ਲੈ ਕੇ ਆਇਆ ਮੈਂ ਐਗਰੀਕਲਚਰ ਅਫਸਰ ਨੂੰ। ਬਾਤ ਚਹੀ ਤੁਹਾਡੀਆਂ ਦੁਕਾਨਾਂ ਸੀਲ ਕਰੀ। ਬਸ ਇਹ ਗੱਲ ਦਾ ਖਿਆਲ ਰੱਖੋ।

ਆ ਵਾ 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 ਆਹ ਮਲੀ ਯਾਰ ਚਲੋ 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 ਆ ਰਹੀ ਹੈ ਆ ਰਹੀ ਹੈ ਆ ਮਲੀ ਚਲੋ ਹਾਂ ਹਾਂ ਲੱਗੇ ਹੋਣਗੇ ਹਾਂ ਤਸਵੀਰ ਲੈ ਕੇ ਫੋਟੋ ਮਰਾਇਆ ਲਾਈਟ ਦੇ ਹਾਂ ਉੱਪਰ ਦੇ ਬਰਾਬਰ ਇਹ ਇਹ ਜੀ ਸਰ ਜੀ ਆਹ ਜੀ ਸਰ ਆਹ ਸਰ ਅੱਜ ਦਾ ਕਾਮਾ ਦੇ ਜਾੜੇ ਵਾਲੇ ਵਿੱਚ ਸਰ ਜੀ ਬਹੁਤ ਸਾਰੇ ਕਿਸਾਨਾਂ ਨੇ ਪਿਛਲੇ 2-3 ਦਿਨ ਤੋਂ ਕੰਪਲੀਟ ਕੀਤੀ ਹੈ ਕਿ ਸਾਨੂੰ ਜਿਹੜਾ ਹਰ ਪੀੜ ਕਿਸਾਨਾਂ ਨੇ ਅੱਜ ਵੀ ਸਾਡੇ ਮੰਤਰੀ ਸਾਹਿਬ ਆਏ ਤਾਂ ਉਦੋਂ ਇੱਕ ਕਿਸਾਨ ਨੇ ਕਿਹਾ ਜੀ ਕਿ ਸਾਨੂੰ ਡਾਇਆ ਖਾਦ ਜਿਹੜੀ ਮਹਿੰਗੀ ਦਿੱਤੀ ਜਾ ਰਹੀ ਹੈ ਤੇ ਦੇਂਦੇ ਦੀ ਜੇ ਦੇਂਦੇ ਆ ਮਹਿੰਗੀ ਦਿੰਦੇ ਆ ਤੇ ਨਾਲ ਸਾਨੂੰ ਪ੍ਰਾਈਵੇਟ ਕੰਪਨੀਆਂ ਦਾ ਮਾਲ ਛਕਾਉਂਦੇ ਆ ਮੈਂ ਕਿਉਂਕਿ ਆਪਣਾ ਸ਼ਹਿਰ ਹੈ ਜੀ ਨਾਲਾ ਮੈਂ ਦੁਕਾਨਦਾਰਾਂ ਨੂੰ ਬੇਨਤੀ ਕਰਨ ਆਇਆ ਸੀਗਾ ਜਿਹੜੇ ਬੰਦੇ ਖਾਦ ਤੇ ਦਵਾਈਆਂ ਵੇਚਦੇ ਆ ਭਾਈ ਜੇ ਤੁਸੀਂ ਅੱਜ ਤੋਂ ਬਾਅਦ ਕਿਸੇ ਨੇ ਵੀ ਦਾਇਆ ਖਾਦ ਮਹਿੰਗੀ ਵੇਚੀ ਜਾਂ ਦਾਇਆ ਖਾਦ ਦੇ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਦਾ ਸਮਾਨ ੱੱਕੇ ਨਾਲ ਕਿਸਾਨਾਂ ਨੂੰ ਦਿੱਤਾ ਤੇ ਸਾਦ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ ਮੈਂ ਆਪਣੇ ਬਲਾਕ ਐਗਰੀਕਲਚਰ ਅਫਸਰ ਸਾਹਿਬ ਨੂੰ ਨਾਲ ਲੈ ਕੇ ਆਇਆ ਤਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ ਜਿਹੜਾ ਵੀ ਬੰਦਾ ਸਰ ਇਸ ਟਾਈਮ ਦੇ ਉੱਤੇ ਸਾਨੂੰ ਸਭ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਸਾਡਾ ਕਿਸਾਨ ਵਿਚਾਰਾ ਉਹ ਹੜਪੀੜ ਤੇ ਬਹੁਤ ਮਜਬੂਰੀ ਉਹਦੀ ਆਪਾਂ ਜਦ ਉਹਦਾ ਨਜਾਇਜ਼ ਫਾਇਦਾ ਠਾਵੇ ਇਸ ਕਰਕੇ ਅੱਜ ਮੈਂ ਪਹਿਲੇ ਦਿਨ ਤੇ ਇਹਨਾਂ ਦੇ ਗਾੜੀ ਹਾਥੀ ਜੋੜੇ ਆ ਤੇ ਦੂਜੀ ਵਾਰ ਹੁਣ ਤਨੂਨ ਆਪਣੀ ਕਾਰਵਾਈ ਕਰੂੰਗਾ ਜਦੋਂ ਸਾਨੂੰ ਪਤਾ ਲੱਗਿਆ ਮੈਨੂੰ ਕਿਸੇ ਕਿਸਾਨ ਨੇ ਕਾਲ ਕਰਤੀ ਕਿ ਸਾਨੂੰ ਡਾਇਆ ਜਿਹੜੀ 2000 ਦੀ ਮਿਲਦੀ ਹੈ 1800 ਦੀ ਮਿਲਦੀ ਹੈ ਤੇ ਮੈਂ ਉਸ ਦੇ ਲਈ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗਾ ਨਹੀਂ ਇਹ ਧੋਖੀ ਘੜੀ ਸਕੋ ਸੇਵਾ ਕਰਨ ਦੀ ਜ਼ਰੂਰਤ ਹੈ ਪਰ ਸੇਵਾ ਕਰ ਸਾਡੇ بڑے ਬੰਦੇ ਮੱਕੀ ਸ਼ਬਦਾਂ ਨਾਲ ਹੀ ਉਹ ਚਿੱਟਾ ਲਊ ਹੋ ਗਿਆ ਇਹਨਾਂ ਦਾ ਪੁੱਜਾ ਲਊ ਦੀਗਾ ਹਰ ਹਰ ਪੀੜਤਾਂ ਦੇ ਨਾਲ ਜਿਹੜਾ ਐਂਦਾ ਕਹੂਗਾ ਇਹਨਾਂ ਦੇ ਬੱਚਿਆਂ ਦੇ ਗਾੜੀ ਇਹ ਚੀਜ਼ਾਂ ਆ ਜਾਣੀਆਂ ਕੋਈ ਕਿਸਾਨਾਂ ਨੇ ਐਂਦਾ ਕਰਦੇ ਹੋ ਅੰਨ ਦਾਤੇ ਨੇ ਐਂਦਾ ਕਰਦੇ ਹੋ ਹੰਗ ਦਾਤਾ ਇਹਲੇ ਦੁਖੀ ਆ ਤੁਸੀਂ ਇਹਦਾ ਨਾਤਾ ਇਹਨੂੰ ਖਾਦਾ ਮਹਿੰਗਿਆ ਦੇਦੇ ਹੋ ਇਹ ਤੇ ਆਪਣੇ ਆਪ ਬੜੋ ਵੱਡੀ ਸ਼ਰਮ ਵਾਲੀ ਗੱਲ ਆ ਸੋ ਅੱਜ ਕਿਉਂਕਿ ਆਪਣੇ ਸ਼ਹਿਰ ਦੇ ਵਾਸੀ ਨੇ ਅੱਜ ਦੇ ਹੱਥ ਜੋੜੇ ਪਲ ਮੁੜਕੇ ਦੀ ਜੋੜਾਂਗੇ ਮੁੜਕੇ ਕਾਨੂੰਨ ਆਪਣਾ ਕੰਮ ਕਰੂਗਾ ਕਾਨੂੰਨ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗਾ ਉਹ ਇਹਨਾਂ ਦੀਆਂ ਦੁਕਾਨਾਂ ਬੰਦ ਕਰਾਵਾਂਗੇ ਸੀਲ ਕਰਵਾਵਾਂਗੇ ਜੇ ਕਿਸੇ ਕਿਸਾਨ ਦੇ ਨਾਲ ਕੇ ਵੀ ਜੀਮੇਦਾਰ ਦੇ ਨਾਲ ਇਹਨਾਂ ਦੇ ਖਾਦ ਮਹਿੰਗੀ ਵੇਚੀ ਤੇ ਇਹਨਾਂ ਦੇ ਖਿਲਾਫ ਕਾਰਵਾਈ